ਕੌਣ ਹੈ ਸਤਪ੍ਰੀਤ ਸਿੰਘ ਸੱਤਾ? ਜਦੋਂ ਹੁਣ ਬਲੂ ਕਾਰਨਰ ਨੋਟਿਸ ਜਾਰੀ ਹੋਇਆ ਤਾਂ ਹਰੇਕ ਬੰਦੇ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਆ ਰਿਹਾ ਕਿ ਤੇਰਾਂ ਚੌਦਾਂ ਤੋਂ ਗਾਇਬ ਹੋਇਆ ਨਾਮ ਵੀਹ ਸੌ ਪੱਚੀ ਦੇ ਵਿੱਚ ਇੱਕਦਮ ਚਰਚਿਤ ਕਿਵੇਂ ਹੋ ਗਿਆ? ਕਿਉਂਕਿ ਵੱਖ-ਵੱਖ ਜਾਂਚਾਂ ਦੇ ਵਿੱਚ ਜਦੋਂ ਇੰਟਰਨੈਸ਼ਨਲ ਡਰੱਗ ਰੈਕੇਟ ਦੀ ਗੱਲ ਆਉਂਦੀ ਹੈ, ਜਦੋਂ ਭੋਲੇ ਨੇ ਨਾਮ ਲਿਆ ਸੀ ਬਿਕਰਮ ਮਜੀਠੀਏ ਦਾ, ਉਸ ਤੋਂ ਬਾਅਦ ਸਤਪ੍ਰੀਤ ਸੱਤਾ ਦੇ ਚਰਚੇ ਸ਼ੁਰੂ ਹੋਏ ਸਨ। ਸਤਪ੍ਰੀਤ ਸੱਤਾ ਜੋ ਕਿ ਬਿਕਰਮ ਮਜੀਠੀਆ ਦੇ ਬੇਹੱਦ ਨਜ਼ਦੀਕੀਆਂ ਦੇ ਵਿੱਚੋਂ ਜਾਣਿਆ ਜਾਂਦਾ ਹੈ, ਉਹਦੇ ਵਿਆਹ ਸਮਾਗਮਾਂ ਦੇ ਵਿੱਚ ਸ਼ਾਮਲ ਸੀ, ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਰਿਹਾ, ਬਲਕਿ ਇੱਕ ਵੇਲੇ ਬਿਕਰਮ ਮਜੀਠੀਆ ਦਾ ਬਹੁਤਾ ਕੰਮਕਾਜ ਉਹੀ ਸੰਭਾਲਦਾ ਸੀ। ਸਰਕਾਰੀ ਗੱਡੀਆਂ ਉਹਨੂੰ ਦਿੱਤੀਆਂ ਹੋਈਆਂ ਸੀ, ਸਰਕਾਰੀ ਕੋਠੀ ਉਹਨੂੰ ਦਿੱਤੀ ਹੋਈ ਸੀ। ਕੰਮ ਉਹਦਾ ਕੀ ਸੀਗਾ ਕਿ ਇੱਥੋਂ ਜਿਹੜੇ ਨਸ਼ੇ ਬਣਾਉਣ ਵਾਲੀਆਂ ਮੈਡੀਸਨ ਤੇ ਲਿਕੁਇਡ ਜਿਹੜਾ ਸੀ ਉਹ ਇੰਟਰਨੈਸ਼ਨਲ ਤੌਰ ਦੇ ਉੱਤੇ ਸਮਗਲ ਕੀਤਾ ਜਾਂਦਾ ਸੀ। ਬਲੂ ਕਾਰਨਰ ਨੋਟਿਸ ਉਹਦਾ ਤਾਂ ਹੁਣ ਜਾਰੀ ਹੋਇਆ ਕਿ ਇਸ ਜਾਂਚ ਨੂੰ ਮੌਜੂਦਾ ਸਰਕਾਰ ਨੇ ਅੱਗੇ ਵਧਾਇਆ। ਇੱਕ ਨਾਮ ਜਿਹੜਾ ਸਭ ਤੋਂ ਵੱਡਾ ਉੱਭਰ ਕੇ ਸਾਹਮਣੇ ਆਇਆ ਉਹ ਸਤਪ੍ਰੀਤ ਸੱਤਾ ਹੈ। ਇਹ ਨਾਮ ਅਖੀਰਲਾ ਨਹੀਂ ਹੈ, ਇੰਟਰਨੈਸ਼ਨਲ ਡਰੱਗ ਰੈਕੇਟ ਦੀ ਹਰ ਤੰਦ ਤੱਕ ਪਹੁੰਚਿਆ ਜਾਵੇਗਾ। ਕੌਣ ਹੈ ਸਤਪ੍ਰੀਤ ਸਿੰਘ ਸੱਤਾ? ਜਦੋਂ ਹੁਣ ਬਲੂ ਕਾਰਨਰ ਨੋਟਿਸ ਜਾਰੀ ਹੋਇਆ ਤਾਂ ਹਰੇਕ ਬੰਦੇ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਆ ਰਿਹਾ ਕਿ ਤੇਰਾਂ ਚੌਦਾਂ ਤੋਂ ਗਾਇਬ ਹੋਇਆ ਨਾਮ ਵੀਹ ਸੌ ਪੱਚੀ ਦੇ ਵਿੱਚ ਇੱਕਦਮ ਚਰਚਿਤ ਕਿਵੇਂ ਹੋ ਗਿਆ? ਕਿਉਂਕਿ ਵੱਖ-ਵੱਖ ਜਾਂਚਾਂ ਦੇ ਵਿੱਚ ਜਦੋਂ ਇੰਟਰਨੈਸ਼ਨਲ ਡਰੱਗ ਰੈਕੇਟ ਦੀ ਗੱਲ ਆਉਂਦੀ ਹੈ, ਜਦੋਂ ਭੋਲੇ ਨੇ ਨਾਮ ਲਿਆ ਸੀ ਬਿਕਰਮ ਮਜੀਠੀਏ ਦਾ, ਉਸ ਤੋਂ ਬਾਅਦ ਸਤਪ੍ਰੀਤ ਸੱਤਾ ਦੇ ਚਰਚੇ ਸ਼ੁਰੂ ਹੋਏ ਸਨ। ਸਤਪ੍ਰੀਤ ਸੱਤਾ ਜੋ ਕਿ ਬਿਕਰਮ ਮਜੀਠੀਆ ਦੇ ਬੇਹੱਦ ਨਜ਼ਦੀਕੀਆਂ ਦੇ ਵਿੱਚੋਂ ਜਾਣਿਆ ਜਾਂਦਾ ਹੈ, ਉਹਦੇ ਵਿਆਹ ਸਮਾਗਮਾਂ ਦੇ ਵਿੱਚ ਸ਼ਾਮਲ ਸੀ, ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਰਿਹਾ, ਬਲਕਿ ਇੱਕ ਵੇਲੇ ਬਿਕਰਮ ਮਜੀਠੀਆ ਦਾ ਬਹੁਤਾ ਕੰਮਕਾਜ ਉਹੀ ਸੰਭਾਲਦਾ ਸੀ। ਸਰਕਾਰੀ ਗੱਡੀਆਂ ਉਹਨੂੰ ਦਿੱਤੀਆਂ ਹੋਈਆਂ ਸੀ, ਸਰਕਾਰੀ ਕੋਠੀ ਉਹਨੂੰ ਦਿੱਤੀ ਹੋਈ ਸੀ। ਕੰਮ ਉਹਦਾ ਕੀ ਸੀਗਾ ਕਿ ਇੱਥੋਂ ਜਿਹੜੇ ਨਸ਼ੇ ਬਣਾਉਣ ਵਾਲੀਆਂ ਮੈਡੀਸਨ ਤੇ ਲਿਕੁਇਡ ਜਿਹੜਾ ਸੀ ਉਹ ਇੰਟਰਨੈਸ਼ਨਲ ਤੌਰ ਦੇ ਉੱਤੇ ਸਮਗਲ ਕੀਤਾ ਜਾਂਦਾ ਸੀ। ਬਲੂ ਕਾਰਨਰ ਨੋਟਿਸ ਉਹਦਾ ਤਾਂ ਹੁਣ ਜਾਰੀ ਹੋਇਆ ਕਿ ਇਸ ਜਾਂਚ ਨੂੰ ਮੌਜੂਦਾ ਸਰਕਾਰ ਨੇ ਅੱਗੇ ਵਧਾਇਆ। ਇੱਕ ਨਾਮ ਜਿਹੜਾ ਸਭ ਤੋਂ ਵੱਡਾ ਉੱਭਰ ਕੇ ਸਾਹਮਣੇ ਆਇਆ ਉਹ ਸਤਪ੍ਰੀਤ ਸੱਤਾ ਹੈ। ਇਹ ਨਾਮ ਅਖੀਰਲਾ ਨਹੀਂ ਹੈ, ਇੰਟਰਨੈਸ਼ਨਲ ਡਰੱਗ ਰੈਕੇਟ ਦੀ ਹਰ ਤੰਦ ਤੱਕ ਪਹੁੰਚਿਆ ਜਾਵੇਗਾ। ਕੌਣ ਹੈ ਸਤਪ੍ਰੀਤ ਸਿੰਘ ਸੱਤਾ? ਜਦੋਂ ਹੁਣ ਬਲੂ ਕਾਰਨਰ ਨੋਟਿਸ ਜਾਰੀ ਹੋਇਆ ਤਾਂ ਹਰੇਕ ਬੰਦੇ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਆ ਰਿਹਾ ਕਿ ਤੇਰਾਂ ਚੌਦਾਂ ਤੋਂ ਗਾਇਬ ਹੋਇਆ ਨਾਮ ਵੀਹ ਸੌ ਪੱਚੀ ਦੇ ਵਿੱਚ ਇੱਕਦਮ ਚਰਚਿਤ ਕਿਵੇਂ ਹੋ ਗਿਆ?
ਕਿਉਂਕਿ ਵੱਖ-ਵੱਖ ਜਾਂਚਾਂ ਦੇ ਵਿੱਚ ਜਦੋਂ ਇੰਟਰਨੈਸ਼ਨਲ ਡਰੱਗ ਰੈਕੇਟ ਦੀ ਗੱਲ ਆਉਂਦੀ ਹੈ, ਜਦੋਂ ਭੋਲੇ ਨੇ ਨਾਮ ਲਿਆ ਸੀ ਬਿਕਰਮ ਮਜੀਠੀਏ ਦਾ, ਉਸ ਤੋਂ ਬਾਅਦ ਸਤਪ੍ਰੀਤ ਸੱਤਾ ਦੇ ਚਰਚੇ ਸ਼ੁਰੂ ਹੋਏ ਸਨ। ਸਤਪ੍ਰੀਤ ਸੱਤਾ ਜੋ ਕਿ ਬਿਕਰਮ ਮਜੀਠੀਆ ਦੇ ਬੇਹੱਦ ਨਜ਼ਦੀਕੀਆਂ ਦੇ ਵਿੱਚੋਂ ਜਾਣਿਆ ਜਾਂਦਾ ਹੈ, ਉਹਦੇ ਵਿਆਹ ਸਮਾਗਮਾਂ ਦੇ ਵਿੱਚ ਸ਼ਾਮਲ ਸੀ, ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਰਿਹਾ, ਬਲਕਿ ਇੱਕ ਵੇਲੇ ਬਿਕਰਮ ਮਜੀਠੀਆ ਦਾ ਬਹੁਤਾ ਕੰਮਕਾਜ ਉਹੀ ਸੰਭਾਲਦਾ ਸੀ। ਸਰਕਾਰੀ ਗੱਡੀਆਂ ਉਹਨੂੰ ਦਿੱਤੀਆਂ ਹੋਈਆਂ ਸੀ, ਸਰਕਾਰੀ ਕੋਠੀ ਉਹਨੂੰ ਦਿੱਤੀ ਹੋਈ ਸੀ। ਕੰਮ ਉਹਦਾ ਕੀ ਸੀਗਾ ਕਿ ਇੱਥੋਂ ਜਿਹੜੇ ਨਸ਼ੇ ਬਣਾਉਣ ਵਾਲੀਆਂ ਮੈਡੀਸਨ ਤੇ ਲਿਕੁਇਡ ਜਿਹੜਾ ਸੀ, ਉਹ ਇੰਟਰਨੈਸ਼ਨਲ ਤੌਰ ਦੇ ਉੱਤੇ ਸਮਗਲ ਕੀਤਾ ਜਾਂਦਾ ਸੀ। ਬਲੂ ਕਾਰਨਰ ਨੋਟਿਸ ਉਹਦਾ ਤਾਂ ਹੁਣ ਜਾਰੀ ਹੋਇਆ ਕਿ ਇਸ ਜਾਂਚ ਨੂੰ ਮੌਜੂਦਾ ਸਰਕਾਰ ਨੇ ਅੱਗੇ ਵਧਾਇਆ। ਇੱਕ ਨਾਮ ਜਿਹੜਾ ਸਭ ਤੋਂ ਵੱਡਾ ਉੱਭਰ ਕੇ ਸਾਹਮਣੇ ਆਇਆ, ਉਹ ਸਤਪ੍ਰੀਤ ਸੱਤਾ ਹੈ। ਇਹ ਨਾਮ ਅਖੀਰਲਾ ਨਹੀਂ ਹੈ, ਇੰਟਰਨੈਸ਼ਨਲ ਡਰੱਗ ਰੈਕੇਟ ਦੀ ਹਰ ਤੰਦ ਤੱਕ ਪਹੁੰਚਿਆ ਜਾਵੇਗਾ।